ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਪੜ੍ਹਾਈ ਪ੍ਰਾਪਰਟੀ ਭੈਣ ਭਰਾ ਪਤਾ ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਸਿਰਫ ਇੱਕ ਵਾਰ ਹੀ ਜਾਂਦੀ ਹੈ ਤੇ ਜਿੰਨਾ ਚਾ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨਾਂ ਬਾਅਦ ਬਾਰ ਬਾਰ ਲਗਾਈ ਜਾਂਦੀ ਹੈ ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ ਆਓ ਜੀ ਨੋਟ ਕਰੀਏ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ 23 11 1991 ਜਨਮ ਦਾ ਸਮਾਂ 4am ਕੱਦ 5 ਫੁੱਟ 3 ਇੰਚ ਕਾਸਟ ਖੱਤਰੀ ਪਾਟਿਆ ਪੜਾਈ ਕਨ ਮੌਕੇ ਸੰ ਬੀ ਕਾਮ ਪਰਿਵਾਰ ਵਿੱਚ ਪਿਤਾ ਦੀ ਸ਼ਾਪ ਹੈ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਕੈਨੇਡਾ ਵਿੱਚ ਸੈਟਲ ਹੈ ਲੜਕਾ ਸੋਨਾ ਸੁਨਖਾ ਨਸੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਹੈ ਕੰਮ ਲੜਕੇ ਦਾ ਕੋਲ ਡਰਿੰਕ ਤੇ ਡਿਸਪੋਜ਼ਲ ਦਾ ਹੋਲ ਸੇਲ ਦਾ ਕਾਰੋਬਾਰ ਹੈ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨਖੀ ਲੜਕੀ ਚਾਹੀਦੀ ਹੈ ਦਾਜ ਦੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਜਲੰਧਰ ਤੇ ਲੁਧਿਆਣੇ ਨੂੰ ਪਹਿਲ ਹੈ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮਦਾਸ 2 1994 ਕਾਸਟ ਜੱਟ ਸਿੱਖ ਕੱਦ 5 ਫੁੱਟ 11 ਇੰਚ ਗੋਤ ਬੁੱਟਰ ਨਾਨਕਿਆਂ ਦਾ ਗੋਤ ਬਰਾੜ ਪਤਾ ਜਲੰਧਰ ਪੜਾਈ ਐਮ ਕਾਮ ਪਰਿਵਾਰ ਵਿੱਚ ਪਿਤਾ ਮਿਲਟਰੀ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਮੈਰਿਡ ਹੈ ਤੇ ਯੂ ਐਸ ਏ ਵਿੱਚ ਵੈਲ ਸੈਟਲਡ ਹੈ ਕੰਮ ਲੜਕੇ ਦਾ ਆਪਣਾ ਸਰਕਾਰੀ ਕੰਟਰੈਕਟ ਦਾ ਬਿਜ਼ਨਸ ਹੈ ਤਿੰਨ ਮਕਾਨ ਨੇ ਇੱਕ ਕੋਠੀ ਹੈ ਅੱਧੇ ਕਿਲੇ ਵਿੱਚ ਆਪਣੀ ਵਰਕਸ਼ਾਪ ਤੇ ਟਰਾਂਸਪੋਰਟ ਪਾਰਕਿੰਗ ਲਈ ਵਧੀਆ ਕੰਮਕਾਰ ਹੈ ਵਧੀਆ ਆਮਦਨ ਹੈ ਲੜਕੇ ਦੇ ਮਾਤਾ ਪਿਤਾ ਨੇ ਯੂਐਸਏ ਜਾਣਾ ਹੈ ਇਸ ਲਈ ਵਿਆਹ ਜਲਦੀ ਕਰਨਾ ਹੈ ਲੜਕਾ ਸੋਹਣਾ ਸੁਨਖਾ ਨਸੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨਖੀ ਪੜੀ ਲਿਖੀ ਬਿਲਕੁਲ ਗਰੀਬ ਪਰਿਵਾਰ ਤੋਂ ਦੀ ਲੜਕੀ ਚਾਹੀਦੀ ਹੈ ਵਿਆਹ ਦਾ ਖਰਚਾ ਵੀ ਲੜਕੇ ਵਾਲੇ ਆਪ ਕਰਨਗੇ ਕੋਈ ਮੰਗ ਨਹੀਂ ਲੜਕੀ ਦਾ ਕੱਦ 5 ਫਟ 4 ਇੰਚ ਤੋਂ ਉੱਪਰ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਨਮੈਰਿਡ ਲੜਕਾ ਜਨਮ 1990 ਕੱਤ 5 ਫਟ 6 ਇੰਚ ਕਾਸਟ 68 ਗੋਤ ਸਿਧੂ ਪੜਾਈ ਪਲੱਸ 2 ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭੈਣਾਂ ਮੈਰਿਡ ਇੱਕ ਭਰਾ ਮੈਰਿਡ ਹੈ ਜ਼ਮੀਨ 6 ਕਿਲੇ ਦੋਵਾਂ ਭਰਾਵਾਂ ਨੂੰ ਤਿੰਨ ਤਿੰਨ ਕਿਲੇ ਆਉਂਦੀ ਹੈ ਪਤਾ ਰਾਮਪੁਰਾ ਫੂਲ ਕੋਲ ਪਿੰਡ ਖੋਖੜਾ ਕੰਮ ਖੇਤੀਬਾੜੀ ਤੇ ਆਪਣਾ ਕਾਰੋਬਾਰ ਤੇ ਬਿਜ਼ਨਸ ਆ ਹੈ ਲੜਕਾ ਸੋਹਣਾ ਸੁਨਖਾਂ ਲੱਸੀ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਭਾਵੇਂ ਗਰੀਬ ਘਰੋਂ ਹੋਵੇ ਲੜਕੀ ਕੁਆਰੀ ਜਾਂ ਤਲਾਕशुदा ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕੋਈ ਜਾਤੀਬੰਦ ਨਹੀਂ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮਕਰ ਜਨਮ ਅਕਤੂਬਰ 2003 ਕਾਸ਼ਤ ਦਾ ਰਾਮਦਾਸੀਆ ਸਿੱਖ ਕੱਦ 5 ਫੁੱਟ 5 ਇੰਚ ਪੜਾਈ ਜੀ ਐਨ ਐਮ ਪਾਸ ਪੋਸਟ ਵਿਦਿਅਕ ਕਰਨ ਦੀ ਤਿਆਰੀ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭਰਾ ਨੇ ਪਤਾ ਹੁਸ਼ਿਆਰ ਪਰ ਲੜਕੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਫੀਰ ਹੋਵੇ ਲੜਕਾ ਨਸਰਤ ਹੋਵੇ ਦੁਆਬੇ ਏਰੀਏ ਨੂੰ ਪਹਿਲ ਹੈ ਮੈਰਜਪੁਰ ਵਾਲੇ ਪਰਿਵਾਰ ਨੂੰ ਫੋਨਾਂ ਕਾਂਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ। ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋਰ ਜਨਮ 6/11/1999 ਕੱਦ 5 ਫੁੱਟ 5 ਇੰਚ ਕਾਸਟ ਜੱਟ ਸਿੱਖ ਪੜਾਈ ਬੀਏ ਸੀ ਨਰਸਿੰਗ ਕੰਪਲੀਟ 2015 ਵਿੱਚ ਹੁਣ ਜਲੰਧਰ ਹਸਪਤਾਲ ਵਿੱਚ ਜੋਬ ਕਰਦੀ ਹੈ। ਪਤਾ ਜ਼ਿਲ੍ਹਾ ਗੁਰਦਾਸਪੁਰ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਤੇ ਇੱਕ ਛੋਟੀ ਭੈਣ ਹੈ ਲੜਕੀ ਦਾ 6 ਮਹੀਨੇ ਤੋਂ ਤਰਾ ਕੋਇਆ ਹੈ ਤੇ ਵੇਖਸੂਰ ਹੈ ਲੜਕੀ ਸੋਹਣੀ ਸੁਨੱਖੀ ਹੈ ਮੰਗ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣਾ ਸੁਨੱਖਾ ਨਸਰ ਰਹਿਤ ਲੜਕਾ ਚਾਹੀਦਾ ਹੈ ਲੜਕਾ ਆਸਟ੍ਰੇਲੀਆ ਯੂ ਐਸ ਆ ਨਿਊਜ਼ੀਲੈਂਡ ਆ ਪੀ ਆਰ ਹੋਵੇ ਲੜਕਾ ਸ੍ਰੀ ਅੰਮ੍ਰਿਤਸਰ ਸਾਹਿਬ ਜਲੰਧਰ ਗੁਰਦਾਸਪੁਰ ਤਨਤਨ ਸਾਹਿਬ ਤੋਂ ਹੋਵੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ। ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 37 ਸਾਲ ਕੱਦ 6 ਫੁੱਟ ਕਾਸਟ ਜੱਟ ਸਿੱਖ ਗੋਤ ਗਰੇਵਾਲ ਪਤਾ ਲੁਧਿਆਣਾ ਪੰਜਾਬ ਪੜਾਈ ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਇੰਜੀਨੀਅਰ ਜੌਬ ਮੈਨੇਜਰ ਦੇ ਨਾਲ ਮਲਟੀ ਨੈਸ਼ਨਲ ਕੰਪਨੀ ਵਿੱਚ 12 ਸਾਲ ਤੋਂ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪੈਣ ਹੈ ਲੜਕੇ ਨੂੰ 5 ਕਿਲੇ ਜ਼ਮੀਨ ਆਉਂਦੀ ਹੈ ਲੜਕਾ ਸੋਹਣਾ ਸੁਨਖਾ ਨਸੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨਖੀ ਲੜ ਪੜੀ ਲਿਖੀ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਛੱਟ ਸਿੱਖ ਪਰਿਵਾਰ ਤੋਂ ਹੀ ਹੋਵੇ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 27 2001 ਗੋਤ ਪੁੱਲਰ ਕਾਸਟ ਜੱਟ ਸਿੱਖ ਕੱਦ 5 6 ਫੁੱਟ 3 ਇੰਚ ਪੜ੍ਹਾਈ ਪਲੱਸ 2 ਤੋਂ ਬਾਅਦ ਏਅਰ ਹੌਸਟੈਸ ਦੀ ਡਿਗਰੀ ਪਤਾ ਲੁਧਿਆਣਾ ਜੌਬ ਇੰਡੋ ਇੰਡੋ ਇੰਡੀਗੋ ਏਅਰਲਾਈਨ ਦਿੱਲੀ 에어ਪੋਰਟ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕ ਪੈਨ ਜੌਬ ਕਰਦੇ ਨੇ ਵਧੀਆ ਘਰ ਪਰਿਵਾਰ ਹੈ ਲੜਕਾ ਸੋਹਣਾ ਸੁਨੱਖਾ ਸ਼ੁੱਧ ਵੈਸਣੂ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਸੱਦ ਬੈਸ ਨੂੰ ਪਰਿਵਾਰ ਤੋਂ ਸੋਹਣੀ ਸਨਖੀ ਪੜੀ ਲਿਖੀ ਲੜਕੀ ਚਾਹੀਦੀ ਹੈ 에ਅਰਪੋਰਟ ਤੋਂ ਤੇ ਜੋਬ ਕਰਦੀ ਲੜਕੀ ਨੂੰ ਪਹਿਲ ਹੈ ਜਾਂ ਹੋਰ ਵੀ ਸੰਪਰਕ ਕਰ ਸਕਦੇ ਹਨ ਲੜਕੀ ਦੀ ਉਮਰ 20 ਤੋਂ 22 ਸਾਲ ਦੇ ਵਿੱਚ ਹੋਵੇ ਲੜਕੀ ਜੱਟ ਸਿੱਖ ਕਸਟ ਤੋਂ ਹੀ ਹੋਵੇ ਐਨ ਆਰ ਆਈ ਤੇ ਮੈਰਿਜ ਪਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਲੜਕੀ ਲੁਧਿਆਣਾ ਮੋਗਾ ਸ੍ਰੀ ਅਮਰਸਰ ਸਾਹਿਬ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 13 10 2002 ਗੋਤ ਪੁੱਲਰ ਕਸਤ ਜੱਟ ਸਿੱਖ ਕੱਦ 5 ਫੁੱਟ 3 ਇੰਚ ਪੜਾਈ ਬੀਏ ਤੇ ਸਟੱਡੀ ਡਿਗਰੀ ਜੌਬ ਇੰਡਸਟਰੀ ਕੋ 에ਅਰਲਾਈਨ ਸਿਕਿਉਰਿਟੀ ਦੀ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕ અપਰਾਹ ਜੌਬ ਕਰਦਾ ਹੈ ਵਧੀਆ ਘਰ ਪਰਿਵਾਰ ਲੜਕੀ ਸੋਹਣੀ ਸੁਨੱਖੀ ਸ਼ੁੱਧ ਵੈਸ਼ਨੂ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਸ਼ੁੱਧ ਵੈਸ਼ਨੂ ਜੱਟ ਸਿੱਖ ਪਰਿਵਾਰ ਤੋਂ ਸੋਹਣਾ ਸੁਨੱਖਾ ਸਰਦਾਰ ਲੜਕਾ ਚਾਹੀਦਾ ਹੈ ਕਟਿੰਗ ਵਾਲੇ ਲੜਕੇ ਸੰਪਰਕ ਨਾ ਕਰਨ ਜੀ ਏਅਰਪੋਰਟ ਤੋਂ ਜੋਬ ਕਰਦੇ ਲੜਕੇ ਨੂੰ ਪਹਿਲ ਹੈ ਲੜਕੇ ਸਰ ਬਾਕੀ ਸਰਕਾਰੀ ਜਾਂ ਪ੍ਰਾਈਵੇਟ ਜੋਬ ਕਰਦੇ ਵੀ ਸੰਪਰਕ ਕਰ ਸਕਦੇ ਨੇ ਲੜਕੇ ਦੀ ਉਮਰ 24-25 ਸਾਲ ਦੇ ਦੀ ਹੋਵੇ ਐਨ ਆਰ ਆਈ ਦੇ ਮੈਰਿਜ ਬ੍ਰੋਅਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਲੜਕਾ ਲੁਧਿਆਣਾ ਮੋਗਾ ਸ੍ਰੀ ਅਮਰਸਰ ਸਾਹਿਬ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 6 ਦਸੰਬਰ 1992 ਕੱਦ 5 ਫੁੱਟ 9 ਇੰਚ ਕਾਸਟ ਜੱਟ ਸਿਕ ਗੋਤ ਸੰਧੂ ਪੜਾਈ ਪੀਟੈਕ ਇਨਫੋਰਮੇਸ਼ਨ ਟੈਕਨੋਲੋਜੀ ਮਾਤਾ ਦਾ ਗੋਤ ਬੱਲ ਦਾਦੀ ਦਾ ਗੋਤ ਮਾਨ ਦਾਦਕੇ ਗੋਤ ਸੰਧੂ ਪਰਿਵਾਰ ਵਿੱਚ ਪਿਤਾ ਬਿਜ਼ਨਸਮੈਨ ਤੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਮੈਰਿਡ ਹੈ এমਪਲॉय گورਨਮੈਂਟ ਟੀਚਰ ਦਿੱਲੀ ਵਿੱਚ ਇੱਕ ਭਰਾ ਮਕੈਨੀਕਲ ਇੰਜੀਨੀਅਰ ਆਸਟ੍ਰੇਲੀਆ ਵਿੱਚ ਵਰਕਿੰਗ ਇਚ ਐਟ ਸਕਿਉਰਟੀ ਸੁਪਰਵਾਈਜ਼ਰ ਇੰਡੀਆ ਦਾ ਪਤਾ ਫਰੀਦাবাদ ਹਰਿਆਣਾ ਲੜਕਾ ਸੋਨਾ ਸੁਨੱਖਾ ਨਸੇ ਤੋਂ ਰਹਿਤ ਹੈ ਜੌਬ ਵਰਕ ਵਰਕਿੰਗ ਇਜ਼ ਸੌਫਟਵੇਅਰ ਡਿਵੈਲਪਰ ਇਸ ਸਿਸਟਮ ਇਨ ਇੰਡੀਆ ਇੰਡੀਆ ਲੜਕੇ ਕੋਲ 491 ਵੀਜ਼ਾ ਲੜਕੇ ਦੀ ਇਨਕਮ ਆਸਟ੍ਰੇਲੀਆ 70000 ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਆਸਟ੍ਰੇਲੀਆ ਤੋਂ ਹੋਵੇ ਕੋਈ ਵੀ ਜਨਰਲ ਕਾਸਟ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਅਕਤੂਬਰ 1999 ਕੱਦ 6 ਫੁੱਟ ਗੋਤ ਬਰਾੜ ਕਾਸਟ ਜੱਟ ਸਿੱਖ ਪੜਾਈ ਪਾਸਟੂ ਕੈਨੇਡਾ ਤੋਂ ਲੜਕੇ ਦਾ ਆਪਣਾ ਬਿਜ਼ਨਸ ਹੈ ਜੀ ਲੜਕਾ ਕੈਨੇਡਾ ਪੀਆਰ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਪਰਾ ਤੇ ਇੱਕ ਭੈਣ ਮੈਰੜ ਹੈ ਸਾਰੀ ਫੈਮਿਲੀ ਸਰੀ ਕੈਨੇਡਾ ਵਿੱਚ ਸੈਟਲ ਹੈ ਕੈਨੇਡਾ ਵਿੱਚ ਆਪਣੇ ਦੋ ਘਰ ਹਨ ਇੰਡੀਆ ਦਾ ਪਤਾ ਮੋਗਾ ਜ਼ਮੀਨ ਦਾਸ ਕਿਲੇ ਲੜਕਾ ਸੋਹਣਾ ਸੁਨਖਾ ਨਸੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜੀਂਦੀਖੀ ਸੋਹਣੀ ਸੁਨਖੀ ਲੜਕੀ ਚਾਹੀਦੀ ਹੈ ਲੜਕੀ ਮੈਡੀਕਲ ਲਾਈਨ ਵਿੱਚ ਹੋਵੇ ਲੜਕੀ ਕੈਨੇਡਾ ਤੋਂ ਹੋਵੇ ਭਾਵੇਂ ਇੰਡੀਆ ਤੋਂ ਹੋਵੇ ਜੱਟ ਸਿੱਖ ਪਰਿਵਾਰ ਤੋਂ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮਨਮ ਪਰ 1992 ਕਾਸਟ ਜੱਟ ਸਿੱਖ ਕੱਦ 5 ਫਟ 10 ਇੰਚ ਗੋਤ ਦਿਓ ਪੜਾਈ ਪਲਾਸਟੂ ਮਕੈਨੀਕਲ ਇੰਜੀਨੀਅਰਿੰਗ ਕੰਮ ਆਪਣਾ ਵੈਲ ਸੈਟਡ ਬਿਜ਼ਨਸ ਇਨਕਮ 1.5 ਲੱਖ ਪਰ ਮਹੀਨੇ ਦੀ ਕਮਰਸ਼ਲ ਪ੍ਰਾਪਰਟੀ ਜਿਸ ਦਾ 60000 ਮਹੀਨੇ ਦਾ ਕਿਰਾਇਆ ਆਉਂਦਾ ਹੈ ਵਧੀਆ ਘਰ ਪਰਿਵਾਰ ਹੈ ਕੁੱਲ ਪ੍ਰਾਪਰਟੀ 3 ਕਰੋੜ ਦੀ ਇਕੱਲਾ ਲੜਕਾ ਹੈ ਕੋਈ ਪੈਣਪਰਾ ਨਹੀਂ ਪਰਿਵਾਰ ਵਿੱਚ ਪਿਤਾ ਬਿਜ਼ਨਸਮੈਨ ਤੇ ਮਾਤਾ ਹਾਊਸ ਵਾਈਫ ਨੇ ਲੜਕਾ ਤਲਾਕशुदा ਬੇਕਸੂਰ ਹੈ ਤੇ ਮੰਗਲਿਕ ਹੈ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜੀ ਲਿਖੀ ਮੰਗਲਿਕ ਲੜਕੀ ਚਾਹੀਦੀ ਹੈ ਲੜਕੀ ਕੁਵਾਰੀ ਹੋਵੇ ਭਾਵੇਂ ਤਲਾਕशुदा ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਵਿਆਹ ਸਿੰਪਲ ਕਰਨ ਹੈ ਜੀ ਕੋਈ ਦਾਜ ਦੀ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮਦਾਸ 12 1996 ਉਮਰ 28 ਸਾਲ ਕਾਸਟ ਰਾਮਦਾਸੀਆ ਸਿੱਖ ਕੱਦ 5.6 ਇੰਚ ਪੜਾਈ ਬੀਟੈਕ ਇਲੈਕਟ੍ਰੋਨਿਕ ਕਨ ਕਮਿਊਨੀਕੇਸ਼ਨ ਡਿਗਰੀ ਤੇ ਡਿਪਲੋਮਾ ਕੀਤਾ ਹੋਇਆ ਹੈ ਪਰਿਵਾਰ ਵਿੱਚ ਮਾਤਾ ਪਿਤਾ ਤੇ ਛੋਟੇ ਭੈਣ ਭਰਾ ਹਨ ਇੰਡੀਆ ਦਾ ਪਤਾ ਹਸਿਆਰਪੁਰ ਲੜਕਾ ਯੂਕੇ ਵਿੱਚ ਹੈ ਲੜਕਾ ਸੋਹਣਾ ਸੁਨਖਾ ਨਸੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਜੋ ਕਿ ਪੱਛ ਹੋਵੇ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਦ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਸੇ 12/1996 ਕੱਦ 5 ਫਟ 7 ਇੰਚ ਕਾਸਟ ਰਾਜਪੂਤ ਜਨਮ ਸਥਾਨ ਗੁਲੰਦਰ ਪੜਾਈ एमएससी माइक्रोबायोलॉजी ਮਕਾਇਆ ਮੈਡੀਕਲ ਪਰਿਵਾਰ ਵਿੱਚ ਪਿਤਾ ਜਨਰਲ ਫਾਰਮੈਸੀ ਕਨ ਡਾਕਟਰ ਤੇ ਮਾਤਾ ਦੀ ਆਪਣੀ ਹੋਮੋਪੈਥੀ ਦੀ ਸ਼ਾਪ ਹੈ ਪਿਤਾ ਦਾ ਗੋਤ ਰੋਲਵਾਲ ਮਾਤਾ ਦਾ ਗੋਤ ਡਾਰੀ ਇੱਕ ਭਰਾ ਅਨਮੈਰਡ ਡਾਕਟਰ ਬੀਏ ਐਮਐਸ ਭੈਣ ਕੋਈ ਨਹੀਂ ਲੜਕਾ ਸੋਨਾ ਸੁਨੱਖਾ ਪੱਗ ਬੰਦਾ ਹੈ ਜੋਬ ਆਪਣੀ ਲੈਬੋਰੀਟਰੀ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਇਹਨਾਂ ਨੂੰ ਮੈਡੀਕਲ ਪਰਫੈਸ਼ਨਲ ਲੜਕੀ ਚਾਹੀਦੀ ਹੈ ਜਿਵੇਂ ਲੈਬ ਪੈਥੋਲੋਜੀਸਟ ਬੀਏ ਐਮਐਸ ਬੀਐਚਐਮਐਸ ਬੀਪੀਟੀ ਬੀਡੀਐਸ ਹੋਵੇ ਜੇ ਲੜਕੀ ਡਿਗਰੀ ਕਰ ਰਹੀ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹਨ ਲੜਕੀ ਰਾਜਪੂਤ ਜਾਂ ਸਿੱਖ ਫੈਮਿਲੀ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ अगला रिश्ता नोट करो जी नाम सिंह उम्र 30 साल कास्ट जाट सिख गोत्र हीरकाद 5 फुट 9 इंच पढ़ाई प्लस 2 ਤੋਂ ਬਾਅਦ ਵੈਂਟਰੀ ਦਾ ਕੋਰਸ ਪਤਾ ਨੂਰਮਹਿਲ ਜਲੰਧਰ ਪਰਿਵਾਰ ਵਿੱਚ ਮਾਤਾ ਪਿਤਾ ਤਿੰਨ ਭੈਣਾਂ ਕਨੇਡਾ ਵਿੱਚ ਮੈਰਿਡ ਨੇ ਪਰ ਆ ਕੋਈ ਨਹੀਂ ਲੜਕੇ ਨੂੰ 20 ਕਿਲੇ ਜ਼ਮੀਨ ਆਉਂਦੀ ਹੈ ਵਧੀਆ ਘਰ ਪਰਿਵਾਰ ਹੈ ਲੜਕਾ ਸੋਹਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਜੱਟ ਸਿੱਖ ਪਰਿਵਾਰ ਤੋਂ ਹੋਵੇ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਤ 5 ਫਟ 3 ਇੰਚ ਕਾਸਟ ਜੱਟ ਸਿੱਖ ਪੜਾਈ ਪਾਸਟੂ ਮੈਡੀਕਲ ਪਲਸ 7 ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜਾਈ ਬੀਐਸਸੀ ਨਰਸਿੰਗ ਜੋਬ ਗਵਰਨਮੈਂਟ ਡਿਸਟ੍ਰੀਟ ਨਰਸ ਨਿਊਜ਼ੀਲੈਂਡ ਵਿੱਚ ਲੜਕੀ ਨਿਊਜ਼ੀਲੈਂਡ ਪੀਆਰ ਹੈ ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ ਪਤਾ ਇੰਡੀਆ ਤੋਂ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਜੱਟ ਸਿੱਖ ਕਸ਼ਟ ਦਾ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲ ਹੈ ਲੜਕਾ ਨਸਰਹਤ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਜੋਬ ਜਾਂ ਬਿਜ਼ਨਸ ਹੋਵੇ ਲੜਕਾ ਸੋਹਣਾ ਸੁਨੱਖਾ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾਸ਼ਤ 68 ਸਿਕ ਪਤਾ ਪਿੰਡ ਬੋਰਜ ਢਿੱਲਵਾ ਜ਼ਮੀਨ 5 ਕਿਲੇ ਕੰਮ ਖੇਤੀਬਾੜੀ ਖੇਤੀਬਾੜੀ ਦੇਸ਼ ਸੰਧ ਆਪਣੇ ਨੇ ਪਰਿਵਾਰ ਵਿੱਚ ਮਾਤਾ ਪਿਤਾ ਨੇ ਇਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਵਧੀਆ ਘਰ ਪਰਿਵਾਰ ਹੈ ਲੜਕਾ ਸੋਹਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਬਿਲਕੁਲ ਗਰੀਬ ਪਰਿਵਾਰ ਤੋਂ ਘਰ-ਵਾਰ ਸੰਭਾਲਣ ਵਾਲੀ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਦਾਸ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਮਾਰ ਜਨਮ 12 998 ਜਨਮ ਦਾ ਸਮਾਂ 2:25 ਪੀਐਮ ਕਾਸਟ ਸਿੰਘੇ ਕੱਦ 5 ਫੁੱਟ 6 ਇੰਚ ਪੜਾਈ ਬੀਕੋਮ ਕੰਮ ਮਨਿਆਰੀ ਦੀ ਦੁਕਾਨ ਇੱਕ ਭਰਾ ਅਨਮੈਰਿਡ ਪਤਾ ਰੋਪੜ ਲੜਕਾ ਸੋਹਣਾ ਸੁਨਖਾ ਹੈ ਲੜਕਾ ਮੰਗਲਿਕ ਹੈ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰੇਲੂ ਮੰਗਲਿਕ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ ਸੀਮੇ ਕਾਸਟ ਨੂੰ ਪਹਿਲਾ ਹੈ ਬਾਕੀ ਹੋਰ ਵੀ ਉੱਚ ਕਾਸਟ ਦੇ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋਹਰ ਕਾਸਟ ਜੱਟ ਸਿੱਖ ਉਮਰ 30 ਸਾਲ ਕੱਦ 5 ਫੁੱਟ 7 ਇੰਚ ਗੋਤ ਸਰਾ ਪਤਾ ਸੰਗਰੂਰ ਪਰਵਾਲ ਵਿੱਚ ਇੱਕ ਪੈਣ ਤੇ ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਹੈ ਜੋਬ ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ ਜਮੀਨ 24 ਕਿਲੇ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ ਲੜਕਾ ਸੰਗਰੂਰ ਮਾਨਸਾ ਬਰਨਾਲਾ ਏਰੀਆ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਆក្លਰ ਇਸਦਾ ਨੋਟ ਕਰੋ ਜੀ ਨਾਮ ਸਿੰਘ ਜਨਮ ਸੇ 1 1994 ਕੱਦ 5 ਫੁੱਟ 8 ਇੰਚ ਪੜਾਈ ਗ੍ਰੈਜੂਏਸ਼ਨ ਡਿਪਲੋਮਾ ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਜੌਬ ਆਪਣਾ ਬਿਜ਼ਨਸ ਸੈਲਰੀ 8 ਤੋਂ 10 ਲੱਖ ਕਾਸਟ ਗੋਲਡ ਸਮਿਥ ਸਿੱਖ ਲੜਕਾ ਵੈਜੀਟੇਰੀਅਨ ਹੈ ਜੀ ਪਿਤਾ ਮੈਨੇਜਰ ਮਾਤਾ ਹਾਊਸ ਵਾਈਫ ਹੈ ਇੱਕ ਪ੍ਰਾਜੂਕੇ ਵਿੱਚ ਇੱਕ ਪੈਨ ਅਨਮੈਰਿਡ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਗੋਲ ਸਮਿਤ ਜਾਂ ਕੋਈ ਵੀ ਜਰਨਲ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਏ ਐਸ ਸੈਣੀ ਜਨਮ 671998 ਕੱਤ 5 ਫਟ 10 ਇੰਚ ਕਾਸਟ ਸਿੱਖ ਸੈਣੀ ਪੜਾਈ ਮਕੈਨੀਕਲ ਇੰਜੀਨੀਅਰਿੰਗ ਤੇ ਬੈਚਲਰ ਆਫ ਪ੍ਰੋਫੈਸ਼ਨਲ ਮੈਟਰੋਨੋਮਿਕਸ ਮਈ 2025 ਵਿੱਚ ਕੰਪਲੀਟ ਹੋਵੇਗਾ ਲੜਕਾ ਸੋਹਣਾ ਸੁਨੱਖਾ ਹੈ ਲੜਕੇ ਦੀ ਹੌਬੀਜ਼ ਯੋਗਾ ਐਕਸਰਸਾਈਜ਼ ਸਾਈਕਲਿੰਗ ਸੁਮੀਮਿੰਗ ਤੇ ਬਿਜ਼ਨਸ ਬੁੱਕ ਪੜ੍ਹਨਾ ਸ਼ੌਂਕ ਹੈ ਲੜਕਾ ਨਸ਼ੇ ਤੋਂ ਰਹਿਤ ਹੈ ਸੈਲਰੀ ਰੀਅਲ ਏਸਟੇਟ ਆਫ ਵਰਕ ਅਤੇ ਮਲਟੀਪਲ ਅਰਬਨ ਪ੍ਰਾਪਰਟੀ ਤੋਂ ਤੇ ਰੀਅਲ ਇਨਕਮ 80000 ਪਲੱਸ ਪਤਾ ਨੇੜੇ ਇੰਟਰਨੈਸ਼ਨਲ 에ਅਰਪੋਰਟ ਦਿੱਲੀ ਪਰਿਵਾਰ ਵਿੱਚ ਮਾਤਾ ਅਫਸਰ ਨੇ ਤੇ ਪਿਤਾ ਪ੍ਰਾਪਰਟੀ ਡੀਲਰ ਹਨ ਇੱਕ ਭੈਣ ਮੈਰਿਡ ਹੈ ਕੈਨੇਡਾ ਵਿੱਚ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਨਰਮ ਸੁਭਾਅ ਵਾਲੀ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਲੜਕੀ ਸਿੱਖ ਸੈਣੀ ਜਾਂ ਜਨਰਲ ਕਾਸਟ ਤੋਂ ਹੋਵੇ ਮੈਰਿਜ ਬੂਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ WhatsApp ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 43 ਸਾਲ ਕੱਦ 5 ਫੁੱਟ 6 ਇੰਚ ਕਸਟ ਰੋੜਾ ਸਿੱਖ ਕਾਲੜਾ ਪੜਾਈ ਪਲੱਸ 2 ਕੰਮ ਐਲੂਮੀਨੀਅਮ ਗੇਟ ਹੈਵ ਕਾਟਨ ਦੀ ਆਪਣੀ ਦੁਕਾਨ ਹੈ ਪਰਿਵਾਰ ਵਿੱਚ ਇੱਕ ਪੈਨ ਮੈਰਿਡ ਹੈ ਇੱਕ ਭਰਾ ਅਨਮੈਰਿਡ ਹੈ ਲੜਕਾ ਵਧੀਆ ਪਰਿਵਾਰ ਤੋਂ ਸੋਨਾ ਸੰਖਾ ਹੈ ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਹੈ ਇਨਾਂ ਦੇ ਇੱਕ ਬੇਟੀ 13 ਸਾਲ ਦੀ ਇੱਕ ਬੇਟਾ 10 ਸਾਲ ਦਾ ਹੈ ਪਤਾ ਭੋਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਪਾਵੇਂ ਤਲਾਕ ਸੁਦਾ ਹੋਵੇ ਪਾਵੇਂ ਕੁਆਰੀ ਹੋਵੇ ਜਿਨ੍ਹਾਂ ਕੋਲ ਇੱਕ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਹਨ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕੋਈ ਜੱਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕੱਟ 5 ਫਟਾ 8 ਇੰਚ ਪੜਾਈ ਪਲਾਸਟੋ ਕਾਸਟ ਜੱਟ ਸਿੱਖ ਗੋਤ ਬੜਾਂ ਚ ਜ਼ਮੀਨ ਚਾਰ ਕਿਲੇ ਪਤਾ ਤਨ ਤਨ ਸਾਹਿਬ ਪਰਿਵਾਰ ਵਿੱਚ ਇੱਕ ਪੈਨ ਮੈਰਿਡ ਹੈ ਦੋ ਪਰਾ ਮੈਰਿਡ ਨੇ ਇੱਕ ਕੈਨੇਡਾ ਵਿੱਚ ਇੱਕ ਆਰਮੀ ਵਿੱਚ ਗਵਰਨਮੈਂਟ ਚੌਪ ਕਰਦਾ ਹੈ ਲੜਕਾ ਪੁਰਤਗਾਲ ਵਿੱਚ ਪੀਐਰ ਹੈ ਵਧੀਆ ਕੰਮਕਾਰ ਹੈ ਲੜਕਾ ਸੋਨਾ ਸੰਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਤਨਤਨ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਤੋਂ ਹੋਵੇ ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਰਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪ ਤੋਰਾ ਕਾਸਟ ਰਵੀਦਾਸ ਸਿੱਖ ਜਨਮ 17 ਸੇ 1986 ਕੱਦ 6 ਫੁੱਟ 8 ਇੰਚ ਪੜ੍ਹਾਈ ਦਾਸਪਾਸ ਪਤਾ ਫਗਵਾੜਾ ਇੰਡੀਆ ਤੋਂ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਪੈਣ ਇੰਗਲੈਂਡ ਵਿੱਚ ਹੈ ਤੇ ਇੱਕ ਭਰਾ ਇਟਲੀ ਵਿੱਚ ਹੈ ਲੜਕਾ ਵੀ ਇਟਲੀ ਵਿੱਚ ਪੱਕਾ ਹੈ ਵਧੀਆ ਕਾਰੋਬਾਰ ਹੈ ਤੇ ਆਪਣਾ ਘਰ ਹੈ ਲੜਕਾ ਸੋਹਣਾ ਸੁਨੱਖਾ ਤੇ ਤਲਾਕशुदा ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਇਟਲੀ ਵਿੱਚ ਇਟਲੀ ਤੋਂ ਹੋਵੇ ਤਾਂ ਪਹਿਲ ਹੈ ਭਾਵੇਂ ਲੜਕੀ ਤਲਾਕशुदा ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਰਵਿਦਾਸ ਸਿੱਖ ਕਾਸਟ ਨੂੰ ਪਹਿਲ ਹੈ ਹੋਰ ਕਾਸਟ ਵੀ ਸੰਪਰਕ ਕਰ ਸਕਦੇ ਹਨ ਪਰ ਰਾਧਾ ਸਵਾਮੀ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਖੌਰ ਗੋਤ ਪੰਧੇਰ ਜਨਮ 1990 ਕੱਤ 5 ਫੁੱਟ 6 ਇੰਚ ਕਾਸਟ ਜੱਟ ਸਿਕ ਤਹਿਸੀਲ ਪੈਣ ਜ਼ਿਲ੍ਹਾ ਲੁਧਿਆਣਾ ਪੜ੍ਹਾਈ ਐਮਸੀਏ ਇੰਡੀਆ ਤੋਂ ਆਈਟੀ ਪੋਸਟ ਗ੍ਰੈਜੂਏਟ ਡਿਪਲੋਮਾ ਕੈਨੇਡਾ ਤੋਂ ਆਈਟੀ ਕੰਪਨੀ ਆਫਿਸ ਵਿੱਚ ਵਧੀਆ ਜੋਬ ਕਰਦੇ ਹਨ ਲੜਕੀ ਕੈਨੇਡਾ ਪੀਆਰ ਹੈ ਕੈਨੇਡਾ ਬ੍ਰੈਂਪਟਨ ਰਹਿੰਦੀ ਹੈ ਲੜਕੀ ਦਾ ਇੱਕ ਪਰਾ ਕੈਨੇਡਾ ਵਿੱਚ ਪੀਆਰ ਹੈ ਮੈਰਿਡ ਹੈ ਲੜਕੀ ਬੇਖਸੂਰ ਥੋੜੇ ਸਮੇਂ ਤੋਂ ਤਲਾਕ ਸੁਦਾ ਹੈ ਕੋਈ ਬੱਚਾ ਨਹੀਂ ਹੈ ਮੰ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਣ ਵਾਲਾ ਲੜਕਾ ਚਾਹੀਦਾ ਹੈ ਲੜਕਾ ਨਸਰ ਹੈ ਤਾਂ ਹੋਵੇ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਜੁਲਾਈ 2003 ਕਾਸਟ ਜੱਟ ਸਿਕ ਗੋਤ ਬਰਾੜ ਕਦਮ 6 ਫੋਟ ਪੜਾਈ ਬੀਏ ਪਾਸ ਐਮਏ ਦਾ ਲਾਸਟ ਸੈਮੈਸਟਰ ਜਿਲ੍ਹਾ ਬਠਿੰਡਾ ਲੜਕੇ ਦਾ ਇੱਕ ਛੋਟਾ ਪਰਾਂ ਹੈ ਜ਼ਮੀਨ 35 ਕਿੱਲੇ 2 ਮੋਆ ਪਰਾਂਾ ਨੂੰ 17.5 17.5 ਕਿੱਲੇ ਆਉਂਦੀ ਹੈ ਹੋਰ ਸਹਿਰੀ ਪ੍ਰਾਪਰਟੀ ਵੀ ਹੈ ਤੇ ਸਾਈਡ ਬਿਜ਼ਨਸ ਵੀ ਹੈ ਤੇ ਵਧੀਆ ਕੰਮਕਾਰ ਹੈ ਲੜਕਾ ਸੋਹਣਾ ਸੁਨੱਖਾ ਨਸੇ ਤੋਂ ਰਹਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਪੰਜਾਬ ਤੋਂ ਹੀ ਹੋਵੇ ਪਠੰਡਾ ਮੁਖਤਸਰ ਸਾਹਿਬ ਫਰੀਦਕੋਟ ਨੂੰ ਪਹਿਲ ਹੈ ਮੈਰਿਜ ਬੁਰਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘਲ ਜਨਮ 30-10-1996 ਕੱਦਮ 5'8" ਕਾਸਟ ਜੱਟ ਜੀ ਗੋਤ ਸੰਧੂ ਪੜਾਈ ਪਲੱਸ 2 2 ਸਾਲ ਦਾ ਆਈਟੀਆਈ ਦਾ ਕੋਰਸ 2 ਸਾਲ ਦਾ ਕੰਪਿਊਟਰ ਕੋਰਸ ਦਾ ਐਕਸਪੀਰੀਅੰਸ ਹੈ ਪਤੰਮ ਰੇਕੋਟਲਾ ਲੜਕੇ ਨੂੰ ਸਵਾ ਕਿਲਾ ਜ਼ਮੀਨ ਆਉਂਦੀ ਹੈ ਲੜਕੇ ਦਾ ਏਸੀ ਦੀ ਫਿਟਿੰਗ ਦਾ ਕੰਮ ਹੈ ਵਧੀਆ ਸੈਲਰੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਅਮਰਤਤਾਰੀ ਨੇ ਇੱਕ ਪੈਨ ਮੈਰਿਡ ਹੈ ਉਹ ਵੀ ਅਮਰਤਤਾਰੀ ਹੈ ਲੜਕਾ ਵੀ ਅਮਰਤਤਾਰੀ ਹੈ ਸਾਰਾ ਪਰਿਵਾਰ ਅਮਰਤਤਾਰੀ ਹੈ ਲੜਕਾ ਤਲਾਕ ਸੁਦਾ ਹੈ ਬੇਕਸੂਰ ਹੈ ਲੜਕਾ ਸੋਹਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਤਲਾਕ ਸੁਦਾ ਲੜਕੀ ਚਾਹੀਦੀ ਹੈ ਬੱਚੀ ਵਾਲੀ ਲੜਕੀ ਵੀ ਮਨਜ਼ੂਰ ਹੈ ਭਾਵੇਂ ਲੜਕੀ ਕਰੀਬ ਕਰ ਤੋਂ ਹੋਵੇ ਦਾਦ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4 ਸੇ 1985 ਪੜਾਈ ਪਲੱਸ 2 ਕੱਦ 5.7 ਇੰਚ ਗੋਤ ਝੋੜ ਮਰਾਦਾ ਕਾਸਟ ਅਰੋੜਾ ਸਿੱਖ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਤੇ ਕਨ ਮੈਰਿਡ ਇੱਕ ਪੈਣ ਮੈਰਿਡ ਹੈ ਲੜਕੇ ਦੀ 16 ਲੱਖ ਸਾਲ ਦੀ ਅੰਦਰ ਹੈ ਲੜਕੇ ਦਾ ਪ੍ਰੋਪਰਟੀ ਡੀਲਰ ਤੇ ਫਾਈਨੈਂਸ ਦਾ ਕੰਮ ਹੈ ਲੜਕੇ ਦੀ ਬਠਿੰਡਾ ਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੋਹਣਾ ਸੁਨੱਖਾ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਹੋਵੇ ਭਾਵੇਂ ਗਰੀਬ ਘਰ ਤੋਂ ਹੋਵੇ ਕੋਈ ਦਾਲ ਦੀ ਮੰਗ ਨਹੀਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਬਿਨਾਂ ਬੱਚੇ ਤੋਂ ਹੋਵੇ ਅਰੋੜਾ ਸਿੱਖ ਕਾਸਟ ਨੂੰ ਪਹਿਲ ਹੈ ਬਾਕੀ ਉੱਚ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਤੇ ਐਸੀ ਕਾਸਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਪਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾਸਟ जाट ਸਿੱਖ ਗੋਤ ਬਰਾੜ ਕੱਦ 5 ਫੁੱਟ 7 ਇੰਚ ਪੜ੍ਹਾਈ ਸਿਵਲ ਇੰਜੀਨੀਅਰਿੰਗ ਤੇ ਆਰਚਟੈਕਚਰ ਪਤਾ ਮੋਗਾ ਲੜਕਾ ਕਨੇਡਾ PR ਹੈ ਜੋ ਸਟਰਕਚਰਲ ਡਿਜ਼ਾਈਨਰ ਤੇ ট্রাক ਡਰਾਈਵਰ ਦੀ ਪਰਿਵਾਰ ਵਿੱਚ ਮਾਤਾ ਪਿਤਾ ਹਨ ਮਾਤਾ ਪਿਤਾ ਕੋਲ ਕਨੇਡਾ ਦਾ ਸਪੋਰ ਵੀਜ਼ਾ ਹੈ ਇੱਕ ਵੱਡਾ ਭਰਾ ਮੈਰਿਡ ਹੈ ਇੰਗਲੈਂਡ ਵਿੱਚ ਹੈ ਜ਼ਮੀਨ 8 ਗਿਲੇ ਤੋਂਆਂ ਪਰਾਂ ਨੂੰ 4-4 ਗਿਲੇ ਆਉਂਦੀ ਹੈ ਲੜਕੇ ਦਾ ਸਾਰਾ ਪਰਿਵਾਰ ਅਮਰਤਤਾ ਰਿਹਾ ਲੜਕੇ ਦਾ ਅਮਰਤ ਨਹੀਂ ਸਕਿਆ ਪਰ ਪੱਕਵਾਨਤਾ ਹੈ ਮੰਗ ਇਹਨਾਂ ਨੂੰ ਵਧੀਆ ਵੈਸਣੋ ਪਰਿਵਾਰ ਤੋਂ ਵਧੀਆ ਪੜਿਆ ਪੜੀ ਲਿਖੀ ਲੜਕੀ ਚਾਹੀਦੀ ਹੈ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਭਾਵੇਂ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਤਾਂ ਵੀ ਪਰਿਵਾਰ ਵਿਚਾਰ ਕਰ ਸਕਦਾ ਹੈ ਜੇ ਲੜਕੀ ਕੈਨੇਡਾ ਤੋਂ ਹੋਵੇ ਤਾਂ ਕਿਸੇ ਵੀ ਏਰੀਆ ਤੋਂ ਹੋਵੇ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਮੁੰਗਾ ਤੇ ਫਰੀਦਕੋਟ ਏਰੀਆ ਦਾ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਨਮਰਨ ਲੜਕਾ ਉਮਰ 38 ਸਾਲ ਕਾ ਤੇ 5 ਫੁੱਟ 6 ਇੰਚ ਕਾਸਟ ਮੱਝਵੀ ਸਿੱਖ ਪੜਾਈ ਹੇਅਰ ਐਂਡ ਪਰਵਰ ਡਿਪਲੋਮਾ ਫਰੋਮ ਕੈਨੇਡਾ ਤੇ ਜੋਬ ਮੈਨੇਜਰ ਫੂਡ ਕੰਪਨੀ ਵਿੱਚ ਪਰਿਵਾਰ ਵਿੱਚ ਪਿਤਾ ਖਸਵਾਨ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਤੇ ਇੱਕ ਭੈਣ ਹੈ ਇੰਡੀਆ ਦਾ ਪਤਾ ਕਪੂਰਥਲਾ ਲੜਕਾ ਕੈਨੇਡਾ ਸਿਟੀਜ਼ਨ ਹੈ ਲੜਕਾ ਸੋਹਣਾ ਸੁਨੱਖਾ ਨਸੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਸੁਭਾਅ ਤੇ ਲੜਕੀ ਚਾਹੀਦੀ ਹੈ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਭਾਵੇਂ ਪੱਕ ਪਰਮਟ ਤੇ ਹੋਵੇ ਜਾਂ ਕਿਸੇ ਵੀ ਹੋਰ ਕੰਟਰੀ ਤੋਂ ਹੋਵੇ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਇਹ ਸੰਨ ਜੀ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਤੇ ਰਿਸ਼ਤੇ ਦੀ ਐਡ ਹੋਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ